ਦਸ ਗੁਰੂ ਨੇ ਗੁਰੂ ਗੋਬਿੰਦ ਸਿੰਘ ਜੀ, ਪਰ ਅੱਜ ਕੱਲ੍ਹ ਦੁਨੀ ਲੋਗੋਂ ਨੇ ਸ਼ੁਰੂ ਕੀਤਾ ਬਾਬਾ ਦੀਪ ਸਿੰਘ ਕਾ ਜੋਤ ਜਗਾਉਣੀ, ਫੁੱਲ ਚੜਾਉਣੇ, ਬਾਬਾ ਦੀਪ ਸਿੰਘ ਕੀ ਫੋਟੋ ਰੱਖ ਕੇ ਉਨਕੋ ਮਾਨਨਾ। ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਹੁੰਦਿਆਂ ਜ਼ਰੂਰਤ ਹੈ। ਜੇ ਜਿਹੜਾ ਗੁਰੂ ਨਾਨਕ, ਗੁਰੂ ਰਾਮਦਾਸ, ਗੁਰੂ ਗੋਬਿੰਦ ਸਿੰਘ ਨੂੰ ਮੰਨੇਗਾ, ਉਹਦਾ ਬਾਬਾ ਦੀਪ ਸਿੰਘ ਜੀ ਪਹਿਰਾ ਦਿੰਦੇ ਆ। ਜਿਹੜਾ ਬਾਬਾ ਦੀਪ ਸਿੰਘ ਕੋ ਮੰਨੇਗਾ, ਬਾਬਾ ਦੀਪ ਸਿੰਘ ਉਸਕੇ ਨੇੜੇ ਨਹੀਂ ਆਉਣਗੇ। ਬਾਣੀ ਵਿੱਚ ਲਿਖਿਆ, ਜੇ ਕੋਈ ਸਿੱਖਾਂ ਤੋਂ ਕੰਮ ਕਰਾਉਣਾ ਚਾਹੇਗਾ, ਸਿੱਖ ਨਹੀਂ ਕਰਨਗੇ, ਗੁਰੂ ਕਰੇਗਾ ਕਾਰਜ। ਐਸਾ ਨਾ ਸ਼ੁਰੂ ਕਰੋ, ਇਹ ਹਮਨੇ ਕਭੀ ਦੇਖਾ ਹੀ ਨਹੀਂ ਪਹਿਲੇ। ਅਬ ਬਾਬਾ ਦੀਪ ਸਿੰਘ ਕੀ ਫੋਟੋ ਰੱਖ ਕੇ ਜੋਤਾਂ ਜਗਾਉਣੀਆਂ, ਫੁੱਲ, ਗੁਰੂ ਗ੍ਰੰਥ ਸਾਹਿਬ ਪਤਾ ਹੀ ਨਹੀਂ ਵੀ ਦੇਣ ਵਾਲਾ ਦਾਤਾ ਬੈਠਾ ਸਾਹਮਣੇ। ਗੁਰੂ ਨਾਨਕ ਸਾਹਿਬ ਕਾ ਆਸਣ ਲੱਗਿਆ ਹੋਇਆ ਹੈ ਕਿ ਇਨ ਇਨਸੇ ਮੰਗ ਪੂਰੀ ਨਹੀਂ ਹੋਤੀ, ਇਹ ਨਹੀਂ ਦਿੰਦੇ ਗੁਰੂ ਨਾਨਕ ਦੇਵ ਜੀ। ਸਾਰੇ ਮਹਾਂਪੁਰਸ਼ਾਂ ਨੇ ਗੁਰੂ ਨਾਨਕ ਸਾਹਿਬ ਤੋਂ, ਗੁਰੂ ਨਾਨਕ ਦੇ ਨਾਮ ਦੀ ਗੁਰੂ ਗ੍ਰੰਥ ਸਾਹਿਬ ਭਰਿਆ ਹੋਇਆ ਹੈ ਕਿ ਨਾਨਕ ਨਾਮ ਜਪਿਆ ਕੀ ਮਿਲਦਾ। ਨਾਨਕ ਨਾਮ ਗੁਰੂ ਅੰਗਦ ਦੇਵ ਜੀ ਨੇ ਕਿਹਾ ਸੀ, ਅੰਗਦ ਨਹੀਂ ਲਿਖਿਆ ਉਹਨੇ ਆਪ ਬਾਣੀ 'ਚ, ਉਹਨਾਂ ਨੇ ਲਿਖਿਆ ਨਾਨਕ। ਗੁਰੂ ਅੰਗਦ ਸਾਹਿਬ ਨੇ, ਗੁਰੂ ਅਮਰਦਾਸ ਨੇ ਕਿਹਾ ਨਾਨਕ, ਗੁਰੂ ਰਾਮਦਾਸ ਜੀ ਨੇ ਕਿਹਾ ਨਾਨਕ। ਕਲਯੁਗ ਵਿੱਚ ਨਾਨਕ ਨਾਮ ਸੁਖਾਲਾ, ਕਲਯੁਗ ਵਿੱਚ ਨਾਨਕ ਅਵਤਾਰ ਆਇਆ ਹੈ। ਜਿਹੜਾ ਤਿੰਨ ਵੇਦਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜੈ ਤੇ ਪੈ ਸਹਾਇ। ਗੁਰੂ ਨਾਨਕ ਦੇਵ ਜੀ ਜਿੱਥੇ ਤੁਸੀਂ ਮੰਗੋਗੇ ਉੱਥੇ ਸਹਾਈ ਹੋ ਜਾਣਗੇ। ਕੋਈ ਦੇਰ ਦੇ ਲੋਕਾਂ ਨੇ ਪੋਸਟਾਂ ਪਾਉਣੀਆਂ, ਐਂ ਕਰਨਾ ਕਿ ਬਾਬਾ ਦੀਪ ਸਿੰਘ ਨੇ ਆਹ ਕਰਤਾ, ਉਹ ਕਰਤਾ, ਆਹ ਮਿਲ ਗਿਆ, ਮਾਇਆ ਮਿਲ ਗਈ, ਆਹ ਕੰਮ ਹੋ ਗਏ। ਭਾਈ ਗੁਰੂ ਨਾਨਕ ਸਾਹਿਬ ਤੋਂ ਨਹੀਂ ਹੁੰਦੇ। ਗੁਰੂ ਰਾਮਦਾਸ ਅੱਗੇ ਬਾਬਾ ਜੀ, ਬਾਬਾ ਦੀਪ ਸਿੰਘ ਤੋਂ ਗੁਰੂ ਰਾਮਦਾਸ ਜੀ ਕੋ ਚਰਨੋਂ ਮੇਂ ਦੌੜੇ, ਸੀਸ ਕਟੇਗਾ ਫਿਰ ਵੀ ਦੌੜੇ, ਔਰ ਅੰਮ੍ਰਿਤਸਰ ਵਾਲੇ ਲੋਕ ਬਾਬਾ ਦੀਪ ਸਿੰਘ ਕੇ ਪਿੱਛੇ ਦੌੜਤੇ हैं। जिन्हों जिस तरफ उन्होंने लगाया है कि आओ गुरु को मिलना है, मेरे साथ लड़ो और गुरु के चरणों में। ਐਸੀਆਂ ਪੂਜਾ ਨਾ ਘਰ ਵਿੱਚ ਵੀ ਨਹੀਂ ਕਰਨੀ, ਕੇਵਲ ਗੁਰੂ ਨਾਨਕ ਸਾਹਿਬ ਦੀ। ਸਾਰੇ ਗੁਰੂ ਵਿੱਚ ਆ ਜਾਂਦੇ ਆ। ਸਿੰਧੀ ਪਰਿਵਾਰ ਜਿੰਨੇ ਆ, ਸਭ ਗੁਰੂ ਨਾਨਕ ਦੀ ਫੋਟੋ ਨੂੰ ਮੰਨਦੇ ਆ, ਸਭ ਦੇ ਕੰਮ ਹੁੰਦੇ ਆ, ਮੁਸਲਮਾਨਾਂ ਦੇ ਹੁੰਦੇ ਆ। ਸਾਰੀ ਦੁਨੀਆ ਵਿੱਚ ਜਗਤ ਗੁਰੂ ਗੁਰੂ ਨਾਨਕ ਬਾਬਾ ਹੈ, ਜ਼ਾਹਰ ਪੀਰ ਗੁਰੂ ਨਾਨਕ ਹੈ। ਤੇ ਆਪਾਂ ਨੂੰ ਹੋਰ ਜ਼ਰੂਰਤ ਹੈਗੀ ਐਵੇਂ ਵੱਖਰਾਪਣ ਜਿਹੜੀਆਂ ਬੀਬੀਆਂ ਜਾਂ ਭਾਈ ਕਰਦੇ ਆ, ਇਹ ਗੁਰਮਤ ਨਹੀਂ ਗੀ, ਇਹ ਮਨ ਮਨ ਦੀ ਮੱਤ ਹੈ ਬਸ ਵੀ ਇੰਜ ਕਰ ਲਓ, ਇੱਧਰੋਂ ਸੁਣਿਆ ਉੱਧਰੋਂ ਸੁਣਿਆ। ਚੁਪਹਿਰਾ ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਚੁਪਹਿਰਾ ਗੁਰੂ ਰਾਮਦਾਸ ਜੀ ਨੇ ਲਿਖਿਆ ਚੌਥੇ ਪਹਿਰ ਕਾ, ਚੁਪਹਿਰਾ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਰਹਿਤਨਾਮਿਆਂ 'ਚ। ਸਾਰੇ ਗੁਰੂਆਂ ਨੇ ਕਿਹਾ ਚੁਪਹਿਰਾ ਇੱਕ ਅੰਮ੍ਰਿਤ ਵੇਲੇ ਦਾ, ਇੱਕ ਸ਼ਾਮ ਦਾ ਹੈ। ਹੁੰਦਾ ਦੁਪਹਿਰਾ, ਕਹਿੰਦੇ ਹਮ ਚੁਪਹਿਰਾ ਕਰ ਰਹੇ ਹਾਂ।
ਦੂ ਦੋ ਪਹਿਰ ਕੋ ਦੁਪਹਿਰਾ ਕਹਿੰਦੇ ਆ, ਤਿੰਨ ਪਹਿਰ ਕੋ ਦੁਪਹਿਰਾ। ਰਾਤ ਨੂੰ ਦੁਪਹਿਰੇ ਦਾ ਕੀਰਤਨ ਹੁੰਦਾ ਅੰਮ੍ਰਿਤਸਰ ਦੇ ਵਿੱਚ, ਰਾਤ ਦਾ ਦੁਪਹਿਰਾ। ਉਦੋਂ ਬਾਬਾ ਸ਼ਾਮ ਸਿੰਘ ਜੀ ਕਰਦੇ ਹੁੰਦੇ ਸੀ। ਕਰਨ ਹੁਣ ਹੈਗਾ ਦੁਪਹਿਰਾ, ਕਹਿੰਦੇ ਚੁਪਹਿਰਾ। ਇਹੋ ਜਿਹੇ ਚੁਪਹਿਰੇ ਚਪੂਰੇ ਲੈ ਕੇ ਬਾਬਾ ਦੀਪ ਸਿੰਘ ਦੇ ਨਾਮ, ਬਾਬਾ ਦੀਪ ਸਿੰਘ ਪੂਰੇ ਖੁਸ਼ ਹੋਣਗੇ ਤੁਹਾਡੇ ਤੇ। ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕੋ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਗਿਆਨ ਲਵੋ, ਗੁਰੂ ਨਾਨਕ ਸਾਹਿਬ ਦੀ ਫੋਟੋ ਹਿਰਦੇ 'ਚ ਵਸਾ ਲਓ, ਕਿਤੇ ਨਹੀਂ ਤੁਹਾਨੂੰ ਕੋਈ ਰੋਕੇਗਾ। ਗੁਰ ਕੀ ਮੂਰਤ ਹਿਰਦੇ ਵਸਾਏ, ਗੁਰ ਕਾ ਧਿਆਨ। ਇਹ ਕਲਯੁਗ ਦਾ ਰੰਗ ਏ ਜਿਹੜਾ ਸਾਨੂੰ ਗੁਰੂ ਤੋਂ ਪਾਸੇ ਕਰਕੇ ਇੱਧਰ। ਮੈਂ ਦੇਖ ਰਿਹਾ ਸੀ, ਇੱਧਰ ਫੁੱਲਾਂ ਦਾ ਹਾਰ ਪਾਇਆ ਏ, ਉਧਰ ਪੱਥਰ ਦਾ ਪਾਇਆ ਗੁਰੂ ਨਾਨਕ ਸਾਹਿਬ ਨੂੰ। ਇੱਥੇ ਫੁੱਲ ਚੜਾਏ ਹੋਏ ਨੇ, ਇੱਥੇ ਜੋਤ ਰੱਖੀ ਹੋਈ ਏ, ਧੂਫ ਰੱਖੀ ਹੋਈ ਏ ਕਿ ਬਾਬਾ ਦੀਪ ਸਿੰਘ ਦੇਣਗੇ। ਉਹ ਬਾਬਾ ਹੁਣ ਖਾਲੀ ਹੋ ਗਿਆ, ਨਾਨਕ ਖਾਲੀ ਹੋ ਗਿਆ ਹੈ। ਭਾਈ ਲੈਣ ਤੇ ਆਓ, ਮਾਰਗ ਤੇ ਕੋਈ ਲੈਣਾ ਹੈ। ਐਵੇਂ ਲੋਕਾਂ ਮਗਰ, ਬੀਬੀਆਂ ਮਗਰ ਲੱਗ ਕੇ, ਭਾਈਆਂ ਮਗਰ ਲੱਗ ਕੇ ਇਹੋ ਜਿਹੇ ਕੰਮ ਨਾ ਕਰੋ। ਚੁਪਹਿਰਾ ਕਰੋ ਗੁਰੂ ਨਾਨਕ ਦਾ, ਸਵੇਰੇ ਕਰੋ, ਚੌਥੇ ਪਹਿਰ ਸੁਬਾਹ ਕੇ ਪੜ੍ਹਿਓ ਪੰਕਤੀਆਂ, ਤੁਹਾਨੂੰ ਦੱਸ ਦਈਏ ਕਿਹੜੇ ਗੁਰੂ ਨੇ ਚੁਪਹਿਰਾ ਲਿਖਿਆ। ਚੁਪਹਿਰੇ ਦਾ ਮਤਲਬ ਇਹ ਚੌਥਾ ਪਹਿਰ, ਜਿਵੇਂ ਦੁਪਹਿਰੇ ਦਾ ਮਤਲਬ ਇਹ ਦੁਪਹਿਰਾ ਦੂਜਾ ਪਹਿਰ, ਦੁਪਹਿਰੇ ਦਾ ਤੀਜਾ ਪਹਿਰ। ਪਰ ਜਿਨ੍ਹਾਂ ਨੇ ਵੀ ਸ਼ੁਰੂਆਤ ਕਰੀ ਹੈ ਨਾ, ਉਹ ਕਹਿੰਦੇ ਜੇ ਕਿਸੇ ਦਾ ਗੁਰਦੁਆਰਾ ਜਿਹੜਾ ਹੈ ਚੱਲਦਾ ਹੋਇਆ ਉਹਨੂੰ ਫੇਲ ਕਰਨਾ ਤੇ ਸਾਹਮਣੇ ਬਾਬਾ ਦੀਪ ਸਿੰਘ ਦਾ ਬਣਾ ਦਿਓ, ਫਿਰ ਲੋਕ ਸੰਗਤ ਉੱਧਰੋਂ ਇੱਧਰ ਆ ਜਾਏਗੀ। ਐਸੇ ਨਾ ਕਰੋ। ਗੁਰੂਆਂ ਨੂੰ ਇਹ ਗੱਲ ਬਾਬਾ ਦੀਪ ਸਿੰਘ ਜੀ ਨੂੰ ਕਦੀ ਨਹੀਂ ਪਾਉਂਦੀ। ਜਿਹੜੇ ਗੁਰੂ ਰਾਮਦਾਸ ਦੇ ਦਰਬਾਰ ਦੀ ਬੇਅਦਬੀ ਨਹੀਂ ਝੱਲ ਸਕੇ, ਸੰਗਤ ਉੱਥੇ ਜਾਂਦੀ ਨਹੀਂ ਝੱਲ ਸਕੇ, ਪਾਪੀਆਂ ਨੂੰ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਕਰਨਾ ਨਹੀਂ ਝੱਲ ਸਕੇ, ਸਿਰ ਦਿੰਦੇ ਆ ਤੇ ਬਾਬਾ ਦੀਪ ਸਿੰਘ ਜੀ ਕਹਿਣਗੇ ਮੈਨੂੰ ਮੰਨੋ। ਮਹਾਂਪੁਰਸ਼ਾਂ ਨੇ ਇੱਕ ਗੱਲ ਕਹੀ ਸੀ ਬਾਬਾ ਖੇਮ ਸਿੰਘ ਜੀ ਨੇ, ਹਿੰਦੂ ਧਰਮ ਵਿੱਚ ਹਨੂਮਾਨ ਜੀ ਦਾ ਬਹੁਤ ਸਤਿਕਾਰ ਹੈ, ਪੂਜਦੇ ਆ, ਮੰਨਦੇ ਆ। ਤੇ ਜਿਹੜੇ ਕਮਾਈ ਵਾਲੇ ਮਹਾਂਪੁਰਖ ਕਹਿੰਦੇ ਸੀ ਰਾਮ ਕੋ ਮਾਨੋ, ਜੇ ਤੁਸੀਂ ਹਨੂਮਾਨ ਨੂੰ ਮੰਨੋਗੇ ਤੁਹਾਡੇ ਹਨੂਮਾਨ ਜੀ ਕੰਮ ਨਹੀਂ ਕਰਨਗੇ। ਰਾਮ ਕੋ ਮਾਨੋ, ਰਾਮ ਨੂੰ ਮੰਨਣ ਨਾਲ ਹਨੂਮਾਨ ਜੀ ਪ੍ਰਸੰਨ। ਸ਼ਕਤੀ ਅਕਾਲ ਪੁਰਖ ਦੀ ਹੈ। ਸ਼ਕਤੀ ਬਾਬਾ ਦੀਪ ਸਿੰਘ ਵਿੱਚ ਸ਼ਕਤੀ ਕਿੱਥੋਂ ਆਈ ਸੀ? ਗੁਰਬਾਣੀ ਵਿੱਚੋਂ ਤੇ ਗੁਰੂ ਗੋਬਿੰਦ ਸਿੰਘ ਜੀ ਵਿੱਚੋਂ। ਉਹ ਫਿਰ ਜਿਹੜਾ ਉਹਨਾਂ ਨੇ ਸ਼ਕਤੀ ਲਈ ਗੁਰਬਾਣੀ ਚੋਂ, ਗੁਰੂ ਗ੍ਰੰਥ ਸਾਹਿਬ ਵਿੱਚੋਂ, ਤੇ ਸਾਨੂੰ ਗਿਆਨ ਨਹੀਂ ਆਇਆ ਕਿ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਚੋਂ ਤੇ ਗੁਰੂ ਗੋਬਿੰਦ ਸਿੰਘ ਕੋਲੋਂ ਸ਼ਕਤੀ ਲੈ ਲਈਏ, ਗੁਰੂਆਂ ਕੋਲੋਂ ਲੈ ਲਈਏ। ਕਿਸੇ ਵੀ ਥਾਂ ਤੇ, ਕਿਸੇ ਤੀਰਥ, ਕਿਸੇ ਥਾਂ ਤੇ ਅਸੀਂ ਕਦੀ ਇਹ ਵੇਖਿਆ ਹੀ ਨਹੀਂ ਸੀ, ਜਿਹੜਾ ਕਿ ਹੁਣ ਸ਼ੁਰੂ ਕੀਤਾ ਭਾਈਆਂ ਨੇ, ਗਿਆਨੀਆਂ ਨੇ, ਕਈ ਸਭਾ ਇਹੋ ਜਿਹੀਆਂ ਬਣੀਆਂ, ਉਹਨਾਂ ਨੇ ਆਪਣਾ ਇਕੱਠ ਕਰਨ ਵਾਸਤੇ ਜਾਂ ਕੁਝ ਬਾਬਾ ਦੀਪ ਸਿੰਘ ਕੇ ਚੁਪਹਿਰੇ ਸ਼ੁਰੂ ਕਰਿਆ।
ਵੀ ਨਾਨਕ ਤੋਂ ਵੱਡਾ ਕੋਈ ਨਾਮ ਨਹੀਂ। ਇਹ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਤਿਗੁਰੂ ਨਾਨਕ। ਜਦ ਅਸੀਂ ਕਹਿੰਦੇ ਹਾਂ ਧੰਨ ਗੁਰੂ ਨਾਨਕ, ਉਹ ਕਹਿੰਦੇ ਨਹੀਂ, ਧੰਨ ਗੁਰੂ ਗੋਬਿੰਦ ਸਿੰਘ, ਇਹ ਗੁਰੂ ਗੋਬਿੰਦ ਸਿੰਘ ਜੀ ਦਾ। ਫਿਰ ਅਸੀਂ ਕਹਿੰਦੇ ਜੀ ਧੰਨ ਗੁਰੂ ਗੋਬਿੰਦ ਸਿੰਘ। ਉਹੀ ਚੀਜ਼ ਹੈ, ਨਾਨਕ ਗੋਬਿੰਦ ਇੱਕੋ ਹੀ ਰੂਪ ਹੈ। ਤੇ ਫਿਰ ਅਸੀਂ ਕਹਿੰਦੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ। ਹਜ਼ੂਰ ਸਾਹਿਬ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਨਾਮ ਲੈਂਦੇ ਹਾਂ। ਇਹਨਾਂ ਤੋਂ ਬਾਅਦ ਫਿਰ ਸ਼ਕਤੀ ਕਿਹੜੀ ਹੈ? ਦਸਾਂ ਗੁਰੂਆਂ ਤੋਂ ਬਾਅਦ ਚਾਰ ਸਾਹਿਬਜ਼ਾਦੇ, ਇਹ ਵੀ ਵੱਡੀ ਸ਼ਕਤੀ ਹੈ। ਬਾਬਾ ਜਿਨ੍ਹਾਂ ਮਹਾਂਪੁਰਖਾਂ ਦੇਖਿਆ ਨਾ, ਬਾਬਾ ਜੀ ਕਹਿੰਦੇ ਸੀ ਜਿੱਥੇ ਨਿਰੰਕਾਰ ਵਸਦਾ ਹੈ ਨਾ, ਉੱਥੇ ਦਸ ਰੂਪ ਅਭੇਦ ਨੇ ਤੇ ਸਾਹਿਬਜ਼ਾਦੇ ਉਹਨਾਂ ਦੇ ਕੋਲ ਅੰਦਰ ਖੜੇ ਆ, ਪੰਜ ਪਿਆਰੇ ਉਹਨਾਂ ਦੇ ਗੇਟ ਤੇ ਖੜੇ ਆ। ਸ਼੍ਰੋਮਣੀ ਕਮੇਟੀ ਵਾਲੇ ਅਰਦਾਸ ਕਰਦੇ ਆ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ। ਹਜ਼ੂਰ ਸਾਹਿਬ ਵਾਲੇ ਤੇ ਨਾਨਕਸਰ ਵਾਲੇ ਅਰਦਾਸ ਕਰਦੇ ਆ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ। ਪਹਿਲੇ ਚਾਰ ਸਾਹਿਬਜ਼ਾਦੇ ਆ, ਇਹ ਦਰਗਾਹੀ ਅਕਾਲ ਪੁਰਖ ਦੀਆਂ ਸ਼ਕਤੀਆਂ ਸੀ। ਬਾਬਾ ਅਜੀਤ ਸਿੰਘ ਦਾ ਨਾਮ ਲਓ, ਬਾਬਾ ਅਜੀਤ ਸਿੰਘ ਦੇ ਨਾਂ ਤੇ ਦਲ ਬਣੇ ਆ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਂ ਤੇ ਦਲ ਬਣੇ ਆ। ਸਾਹਿਬਜ਼ਾਦਿਆਂ ਦੇ ਨਾਮ ਤੇ ਸ਼ਕਤੀਆਂ ਹੀ ਸ਼ਕਤੀਆਂ। ਫਿਰ ਪੰਜ ਪਿਆਰੇ, ਫਿਰ ਚਾਲੀ ਮੁਕਤੇ, ਭਾਵ ਕਿੰਨਾ ਵੀ ਹੋਣ, ਸ਼ਹੀਦ ਸਿੰਘ ਵੀ ਇਹ ਸੰਤ ਮਹਾਂਪੁਰਸ਼ ਹੀ ਹੈ। ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰੋ, ਮਹਾਂਪੁਰਸ਼ਾਂ ਦੀ ਸੰਗਤ ਕਰੋ। ਇਹ ਕਹਿੰਦੇ ਦੁਨੀਆ ਵਿੱਚ ਕੋਈ ਕੋਈ ਅਵਤਾਰ ਬਣ ਗਿਆ, ਕੋਈ ਕੋਈ ਅਵਤਾਰ ਬਣ ਗਿਆ, ਕੋਈ ਆਪਣੀ ਪੂਜਾ ਕਰਨ ਲੱਗ ਪਿਆ, ਕਿਸੇ ਨੇ ਕੰਠ ਦੀ ਮਾਲਾ ਪਾਈ, ਕਿਸੇ ਨੇ ਆਹ ਕੁਝ ਕਰਤਾ। ਗੁਰੂ ਨਿਰੰਕਾਰ ਕਹਿੰਦਾ ਵੀ ਦੁਨੀਆ ਸਾਰੀ ਫੋਕੇ ਧਰਮਾਂ 'ਚ ਚਲੀ ਗਈ ਤੇ ਗੁਰੂ ਗੋਬਿੰਦ ਸਿੰਘ ਜੀ ਤੁਸੀਂ ਜਾਓ, ਕੋਈ ਵੀ ਪਰਮੇਸ਼ਰ ਦਾ ਨਾਮ ਨਹੀਂ ਲੈਂਦਾ, ਦੇਵੀ ਦੇਵਤਿਆਂ 'ਚ ਭਟਕੀ ਜਾਂਦੇ ਆ, ਬੜਾ ਕੁਝ ਬਣਾਈ ਬੈਠੇ ਆ। ਤੇ ਜਾਓ ਇਹਨਾਂ ਨੂੰ ਇਹਨਾਂ ਜੰਜਾਲਾਂ ਵਿੱਚੋਂ ਕੱਢੋ ਤੇ ਪਰਮੇਸ਼ਰ ਦੇ ਲੜ ਲਾਓ। ਮੁਸਲਮਾਨ ਅੱਲਾ ਨੂੰ ਮੰਨਦਾ ਹੈ ਨਾ, ਦੇਖਿਆ ਵੀ ਨਹੀਂ ਉਸ ਨੂੰ ਮੰਨ ਰਿਹਾ ਹੈ। ਤੇ ਹਿੰਦੂ ਧਰਮ ਜਿਹੜਾ ਹੈ ਉਹ ਦੇਵੀ ਦੇਵਤਿਆਂ ਵਿੱਚ ਭਟਕਦਾ ਹੈ, ਬਹੁਤ ਦੇਵੀ ਦੇਵਤੇ ਉਹਨਾਂ ਦੇ। ਪਰ ਇੱਥੇ ਸਾਡਾ ਇੱਕੋ ਓੰਕਾਰ, ਇੱਕੋ ਅਕਾਲ ਪੁਰਖ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਦੇ ਸਰੂਪ ਨੂੰ ਹਿਰਦੇ 'ਚ ਵਸਾਓ ਤੇ ਮਹਾਰਾਜ ਸਾਰੇ ਕਾਰਜ ਕਰਨਗੇ। ਦਸਾਂ ਗੁਰੂਆਂ ਦੇ ਸਥਾਨਾਂ ਦੇ ਦਰਸ਼ਨ ਕਰੋ, ਸ਼ਹੀਦਾਂ ਦੇ ਸਥਾਨਾਂ ਦੇ ਕਰੋ, ਮਹਾਂਪੁਰਸ਼ਾਂ ਦੇ ਕਰੋ। ਕਿਸੇ ਵੀ ਨਾਂ ਤੇ ਤੁਸੀਂ ਮੇਲਾ ਲਾ ਲਓ, ਨਾਮ ਜਪੋ, ਪਰਵਾਹ ਨਹੀਂ। ਕਿਸੇ ਵੀ ਨਾਂ ਤੇ ਲਾ ਲਓ, ਕਿਸੇ ਮਹਾਂਪੁਰਸ਼ ਤੇ।
ਤੇ ਧਿਆਨ ਗੁਰੂ ਨਾਨਕ ਸਾਹਿਬ ਦਾ ਧਰੋ, ਗੁਰੂ ਨਾਨਕ ਸਾਹਿਬ ਵੱਡੇ ਆ। ਐਵੇਂ ਨਹੀਂ ਆਪਾਂ ਅਲੱਗ-ਅਲੱਗ ਤਰ੍ਹਾਂ ਨਹੀਂ ਕਰਨਾ। ਜੋਤ ਸੱਚਖੰਡ ਦੇ ਵਿੱਚ ਜਗਦੀ ਹੈ। ਹਰ ਸਮੇਂ ਇੱਥੇ ਦੇਸੀ ਘਿਓ ਦੀ ਜੋਤ ਵੀ ਜਗਾਈ ਜਾਂਦੀ। ਵੈਸੇ ਸ਼ਾਮ ਨੂੰ ਜੋਤ ਜਗਾਉਣੀ ਤੇ ਕੀਰਤਨ ਸੋਹਲਾ ਕਰਕੇ ਬੰਦ ਕਰ ਦੇਣੀ, ਇਹ ਮਰਜ਼ਾਦਾ ਹੈ ਪਹਿਲੋਂ ਤੋਂ ਨਾਨਕਸਰ 'ਚ। ਬਾਕੀ ਦੇਸੀ ਘਿਓ ਦੇ ਦੀਵੇ ਜੋਤਾਂ ਕਈ ਥਾਵਾਂ ਤੇ ਜਗਾਉਂਦੇ, ਕਈ ਥਾਵਾਂ ਤੇ ਨਹੀਂ। ਜੋਤ ਨਿਰੰਕਾਰ ਦੀ, ਜੋਤ ਅਕਾਲ ਪੁਰਖ ਦੀ, ਜੋਤ ਗੁਰੂ ਨਾਨਕ। ਨਾਮ ਤੋਂ ਬਗੈਰ ਮੁਕਤੀ ਨਹੀਂ ਹੋਣੀ, ਭਾਵੇਂ ਤੀਰਥਾਂ ਤੇ ਭੱਜ ਜਾ, ਭਾਵੇਂ ਗ੍ਰੰਥ, ਭਾਵੇਂ ਫੋਟੋਆਂ ਚੱਕੀ ਫਿਰ, ਭਾਵੇਂ ਪੱਥਰ ਚੱਕੀ ਫਿਰ, ਕੁਝ ਵੀ ਦੇਵੀ ਦੇਵਤੇ ਲਈ ਫਿਰ, ਕਿੰਨੇ ਮਰਜ਼ੀ ਮੰਦਰ ਬਣਾ ਲਾ, ਮੁਕਤੀ ਨਾਮ ਤੋਂ ਬਗੈਰ ਨਹੀਂ ਹੋਣੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੇ ਹੁੰਦਿਆਂ ਹੋਰ ਨਾ ਇਸ ਤਰ੍ਹਾਂ ਲਾਓ ਫੋਟੋ, ਤੇ ਗੁਰੂ ਨਾਨਕ ਸਾਹਿਬ ਤੋਂ ਧਿਆਨ ਪਾਸੇ ਨਾ ਲੈ ਕੇ ਜਾਓ। ਸਾਡੇ ਗੁਰੂਆਂ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰਨ ਨੂੰ ਕਿਹਾ ਹੈ ਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਪੂਰਾ ਭਰੋਸਾ ਸਭ ਤੋਂ ਵੱਡਾ ਸਰ ਗੁਰੂ ਗ੍ਰੰਥ ਸਾਹਿਬ। ਬਾਬਾ ਜੀ ਕਹਿੰਦੇ ਜਿਹਦੀ ਮੁਰਾਦ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਹੋਈ, ਉਹ ਕਿੱਥੋਂ ਪੂਰੀ ਕਰੇਗਾ? ਕਿਤੋਂ ਵੀ ਨਹੀਂ ਹੋਣੀ ਗੁਰੂ ਗ੍ਰੰਥ ਸਾਹਿਬ ਤੋਂ। ਧੰਨ ਗੁਰੂ ਨਾਨਕ।